ਸਮਾਂ ਇੱਕ ਅਜਿਹੀ ਖੇਡ ਹੈ ਕਿ ਜਦੋਂ ਇੱਕ ਸਰੀਰ ਨਸ਼ਵਰ ਹੋ ਜਾਂਦਾ ਹੈ, ਇੱਕ ਇਨਸਾਨ ਕੁਝ ਹੀ ਪਲਾਂ ਵਿੱਚ ਸਾਡੀ ਜ਼ਿੰਦਗੀ ਤੋਂ ਚਲਾ ਜਾਂਦਾ ਹੈ ਅਤੇ ਪਿੱਛੇ ਛੱਡ ਜਾਂਦਾ ਹੈ ਆਪਣਾ ਪਰਿਵਾਰ, ਆਪਣੀ ਧਨ ਦੌਲਤ ਤੇ ਜਾਇਦਾਦ, ਸਭ ਕੁਝ। ਗਰੁੜ ਪੁਰਾਣ ਵਰਗੇ ਪ੍ਰਾਚੀਨ ਗ੍ਰੰਥਾਂ ਵਿੱਚ ਦਰਸਾਇਆ ਗਿਆ ਹੈ ਕਿ ਜਦੋਂ ਲਾਲ ਅੱਖਾਂ, ਲੰਬੇ ਨਾਖੂਨ ਅਤੇ ਖੂਨੀ ਚਿਹਰੇ ਵਾਲੇ ਯਮਦੂਤ ਮਰਦੇ ਹੋਏ ਮਨੁੱਖ ਦੇ ਸਾਹਮਣੇ ਆ ਕੇ ਖੜ੍ਹੇ ਹੁੰਦੇ ਹਨ, ਤਾਂ ਉਹ ਉਸ ਦੀ ਆਤਮਾ ਨੂੰ ਸਰੀਰ ਤੋਂ ਖਿੱਚ ਕੇ ਬਾਹਰ ਕੱਢ ਲੈਂਦੇ ਹਨ ਅਤੇ ਉਸ ਨੂੰ ਪਰਲੋਕ ਲੈ ਜਾਂਦੇ ਹਨ। ਇੱਕ ਐਸੀ ਯਾਤਰਾ ਤੇ ਜੋ ਕਈ ਸਦੀਆਂ ਤੋਂ ਦੱਸੀ ਜਾਂਦੀ ਹੈ, ਪਰ ਇੱਕ ਯਾਤਰਾ ਧਰਤੀ ਤੇ ਵੀ ਹੁੰਦੀ ਹੈ ਜਿਸ ਨੂੰ ਉਸ ਦਾ ਪਰਿਵਾਰ ਪੂਰਾ ਕਰਦਾ ਹੈ। ਮੌਤ ਤੋਂ ਬਾਅਦ ਕੀਤੇ ਜਾਣ ਵਾਲੇ ਕਰਮ ਆਤਮਾ ਨੂੰ ਸ਼ਾਂਤੀ ਅਤੇ ਮੋਕਸ਼ ਵੱਲ ਲਿਜਾਣ ਵਿੱਚ ਮਦਦ ਕਰਦੀ ਹੈ, ਪਰ ਇਹਨਾਂ ਰੀਤੀ ਰਿਵਾਜਾਂ ਦੇ ਪਿੱਛੇ ਛੁਪਿਆ ਡੂੰਘਾ ਅਰਥ ਅੱਜ ਵੀ ਕਈਆਂ ਲਈ ਅਣਸੁਣਿਆ ਰਾਜ਼ ਹੈ। ਕਿਹਾ ਜਾਂਦਾ ਹੈ ਕਿ ਜਦੋਂ ਯਮਦੂਤ ਆਤਮਾ ਨੂੰ ਸਰੀਰ ਤੋਂ ਕੱਢਦੇ ਹਨ, ਉਹ ਤੜਫਦੀ ਅਤੇ ਰੋਂਦੀ ਬਿਲਕਦੀ ਹੁੰਦੀ ਹੈ ਅਤੇ ਆਪਣੇ ਸਰੀਰ ਵਿੱਚ ਵਾਪਸ ਜਾਣ ਦੀ ਪੂਰੀ ਕੋਸ਼ਿਸ਼ ਕਰਦੀ ਹੈ, ਪਰ ਯਮਦੂਤ ਆਪਣੇ ਕੋੜਿਆਂ ਨਾਲ ਉਸ ਨੂੰ ਖਿੱਚ ਕੇ ਲੈ ਜਾਂਦੇ ਹਨ। ਇਹ ਵੀ ਮੰਨਿਆ ਜਾਂਦਾ ਹੈ ਕਿ ਉਸ ਸਮੇਂ ਮਰਦੇ ਹੋਏ ਮਨੁੱਖ ਦੇ ਆਲੇ ਦੁਆਲੇ ਕੁਝ ਡਰਾਉਣੀਆਂ ਕਾਲੀਆਂ ਛਾਵਾਂ ਮੰਡਰਾਉਂਦੀਆਂ ਰਹਿੰਦੀਆਂ ਹਨ। ਉਹ ਪੂਰੀ ਆਤਮਾ ਜੋ ਲੋਕਾਂ ਦੇ ਵਿੱਚ ਅਟਕੀ ਹੋਈ ਹੁੰਦੀ ਹੈ ਅਤੇ ਨਵੇਂ ਸਰੀਰ ਦੀ ਤਲਾਸ਼ ਵਿੱਚ ਹੁੰਦੀ ਹੈ। ਇਸ ਲਈ ਗਰੁੜ ਪੁਰਾਣ ਵਿੱਚ ਕਿਹਾ ਜਾਂਦਾ ਹੈ ਕਿ ਕਿਸੇ ਨੂੰ ਵੀ ਇਸ ਵੇਲੇ ਇਕੱਲਾ ਨਹੀਂ ਛੱਡਣਾ ਚਾਹੀਦਾ ਅਤੇ ਮੌਤ ਹੋਣ ਦੀ ਵਿਧੀ ਅਨੁਸਾਰ ਕੁਝ ਕਰਮ ਕਰਨੇ ਲਾਜ਼ਮੀ ਹੁੰਦੇ ਹਨ। ਸਭ ਤੋਂ ਪਹਿਲਾਂ ਸਰੀਰ ਨੂੰ ਨੀਲਾ ਨਹਿਲਾ ਕੇ ਨਵੇਂ ਕੱਪੜੇ ਪਹਿਨਾਏ ਜਾਂਦੇ ਹਨ। ਫਿਰ ਮ੍ਰਿਤਕ ਦੇ ਕੰਨਾਂ ਅਤੇ ਨੱਕ ਵਿੱਚ ਰੂਈ ਵੀ ਪਾਈ ਜਾਂਦੀ ਹੈ। ਦੋਵੇਂ ਪੈਰਾਂ ਦੇ ਅੰਗੂਠੇ ਇਕੱਠੇ ਬੱਧੇ ਜਾਂਦੇ ਹਨ ਅਤੇ ਮੂੰਹ ਵਿੱਚ ਤੁਲਸੀ ਦੇ ਪੱਤੇ ਰੱਖੇ ਜਾਂਦੇ ਹਨ। ਇਹੀ ਸਭ ਸਰੀਰ ਦੀ ਸ਼ੁੱਧਤਾ ਲਈ ਕੀਤਾ ਜਾਂਦਾ ਹੈ ਤਾਂ ਜੋ ਕੋਈ ਆਤਮਾ ਕਿਸੇ ਛੇਦ ਰਾਹੀਂ ਵਾਪਸ ਨਾ ਆ ਸਕੇ। ਇਸ ਨੂੰ ਅੰਤਿਮ ਸੰਸਕਾਰ ਕਿਹਾ ਜਾਂਦਾ ਹੈ। ਇਹਨਾਂ ਸਭ ਤੋਂ ਬਾਅਦ ਦੇਹ ਸੰਸਕਾਰ ਦੀ ਵਿਧੀ ਆਉਂਦੀ ਹੈ, ਜਿਸ ਵਿੱਚ ਸਰੀਰ ਨੂੰ ਚੰਦਨ ਦੀ ਲੱਕੜ ਨਾਲ ਬਣੀ ਚਿਤਾ ਤੇ ਰੱਖਿਆ ਜਾਂਦਾ ਹੈ। ਪੰਡਤ ਮੰਤਰ ਉਚਾਰਨ ਨਾਲ ਚਿਤਾ ਨੂੰ ਤਿਆਰ ਕਰਦਾ ਹੈ। ਪਰਿਵਾਰ ਦੇ ਸਾਰੇ ਲੋਕ ਉਹਨਾਂ ਦੇ ਘੇਰੇ ਕੇ ਖੜ੍ਹੇ ਹੋ ਜਾਂਦੇ ਹਨ। ਫਿਰ ਪਰਿਵਾਰ ਦਾ ਸਭ ਤੋਂ ਵੱਡਾ ਪੁੱਤਰ ਜਾਂ ਸਭ ਤੋਂ ਨੇੜਲਾ ਪੁਰਸ਼ ਰਿਸ਼ਤੇਦਾਰ ਅੰਤਿਮ ਕਿਰਿਆ ਕਰਦਾ ਹੈ ਅਤੇ ਚਿਤਾ ਨੂੰ ਅੱਗ ਲਗਾਉਂਦਾ ਹੈ। ਜਿਵੇਂ ਜਿਵੇਂ ਅੱਗ ਸਰੀਰ ਨੂੰ ਸਾੜਦੀ ਹੈ, ਮੰਨਿਆ ਜਾਂਦਾ ਹੈ ਕਿ ਆਤਮਾ ਧਰਤੀ ਦੇ ਬੰਧਨਾਂ ਤੋਂ ਮੁਕਤ ਹੋ ਜਾਂਦੀ ਹੈ। ਪਰ ਇਸ ਪੂਰੀ ਵਿਧੀ ਦਾ ਇੱਕ ਹੋਰ ਵੀ ਡੂੰਘਾ ਅਰਥ ਹੈ। ਜਦੋਂ ਕਿਸੇ ਦੀ ਮੌਤ ਹੁੰਦੀ ਹੈ, ਪਰਿਵਾਰ ਰੋ ਰਿਹਾ ਹੁੰਦਾ ਹੈ ਅਤੇ ਇਹ ਮੰਨਣਾ ਬਹੁਤ ਔਖਾ ਹੁੰਦਾ ਹੈ ਕਿ ਉਹਨਾਂ ਦਾ ਕੋਈ ਸਦਾ ਲਈ ਚਲਾ ਗਿਆ ਹੈ।
ਉਸ ਸਮੇਂ ਉਹ ਹਰ ਸ਼ਕਤੀ ਅੱਗੇ ਅਰਦਾਸ ਕਰਦੇ ਹਨ ਕਿ ਸ਼ਾਇਦ ਉਹ ਵਿਅਕਤੀ ਵਾਪਸ ਆ ਜਾਵੇ। ਇਸ ਲਈ ਸਰੀਰ ਦੀ ਅੱਗ ਵਿੱਚ ਸੜ ਕੇ ਇਹ ਸੱਚ ਸਾਬਤ ਕੀਤਾ ਜਾਂਦਾ ਹੈ ਕਿ ਉਹ ਇਨਸਾਨ ਹੁਣ ਇਸ ਦੁਨੀਆ 'ਤੇ ਕਦੇ ਨਹੀਂ ਆਏਗਾ ਅਤੇ ਉਸ ਨੂੰ ਵਾਪਸ ਆਉਣ ਦੀ ਕੋਈ ਵੀ ਉਮੀਦ ਨਹੀਂ ਹੈ। ਕਈ ਸਮਾਜ ਵਿੱਚ ਸਿਰ ਮੰਡਰਾਉਣ ਮੰਡਵਾਉਣਾ ਦੀ ਪ੍ਰਥਾ ਵੀ ਹੈ ਹੁੰਦੀ ਹੈ, ਜੋ ਇਹ ਦਰਸਾਉਂਦੀ ਹੈ ਕਿ ਉਸ ਪਰਿਵਾਰ ਨਾਲ ਇੱਕ ਦੁਖਦਾਈ ਘਟਨਾ ਵਾਪਰੀ ਹੈ ਅਤੇ ਇੱਕ ਵੱਡਾ ਬਦਲਾਅ ਆਇਆ ਹੈ। ਇਹ ਰਸਮ ਰਸਮਾਂ ਉਸ ਬਦਲਾਅ ਨੂੰ ਸਵੀਕਾਰ ਕਰਨ ਵਿੱਚ ਮਦਦ ਕਰਦੀਆਂ ਹਨ। ਕਿਹਾ ਜਾਂਦਾ ਹੈ ਕਿ ਹੁਣ ਆਤਮਾ ਦਾ ਅਸਲ ਯਾਤਰਾ ਸ਼ੁਰੂ ਹੁੰਦੀ ਹੈ, ਇੱਕ ਲੰਬੀ ਅਤੇ ਖਤਰਨਾਕ ਯਾਤਰਾ। ਮੰਨਿਆ ਜਾਂਦਾ ਹੈ ਕਿ ਆਤਮਾ ਯਮਦੂਤਾਂ ਨਾਲ ਯਮਲੋਕ ਵੱਲ ਜਾਂਦੀ ਹੈ, ਜਿੱਥੇ ਚਿੱਤਰਗੁਪਤ ਉਸ ਦੇ ਕਰਮਾਂ ਦਾ ਹਿਸਾਬ ਕਰਦਾ ਹੈ। ਰਸਤੇ ਵਿੱਚ ਕਈ ਡਰਾਉਣੇ ਮੋੜ ਆਉਂਦੇ ਹਨ। ਸਭ ਤੋਂ ਖਤਰਨਾਕ ਮੰਨੀ ਜਾਂਦੀ ਹੈ ਖੂਨ ਨਾਲ ਭਰੀ ਨਦੀ, ਜਿਸ ਨੂੰ ਪਾਰ ਕਰਨ ਲਈ ਆਤਮਾ ਨੂੰ ਤੇਰਾਂ ਦਿਨ ਲੱਗਦੇ ਹਨ। ਇਸ ਸਮੇਂ ਦੌਰਾਨ ਉਸ ਨੂੰ ਖਾਣ ਪੀਣ ਨਹੀਂ ਮਿਲਦਾ, ਜਿਸ ਨਾਲ ਆਤਮਾ ਕਮਜ਼ੋਰ ਹੋ ਜਾਂਦੀ ਹੈ ਅਤੇ ਕਈ ਵਾਰ ਅੱਗੇ ਦੀ ਯਾਤਰਾ ਪੂਰੀ ਨਹੀਂ ਕਰ ਸਕਦੀ। ਇਸ ਤੋਂ ਬਚਣ ਲਈ ਪਿੰਡ ਦਾਨ ਦੀ ਪ੍ਰਥਾ ਕੀਤੀ ਜਾਂਦੀ ਹੈ। ਇਹ ਮੰਨਿਆ ਜਾਂਦਾ ਹੈ ਕਿ ਪਿੰਡ ਦਾਨ ਨਾ ਕਰਨ ਨਾਲ ਆਤਮਾ ਧਰਤੀ ਅਤੇ ਯਮਲੋਕ ਵਿੱਚ ਅਟਕੀ ਰਹਿ ਜਾਂਦੀ ਹੈ। ਯਮਲੋਕ ਦੇ ਰਸਤੇ ਵਿੱਚ ਸੋਲਾਂ ਵੱਖ-ਵੱਖ ਸ਼ਹਿਰ ਮੰਨੇ ਜਾਂਦੇ ਹਨ, ਜਿੱਥੇ ਯਮਦੂਤ ਕੁਝ ਸਮੇਂ ਲਈ ਰੁਕਦੇ ਹਨ ਅਤੇ ਉੱਥੇ ਆਤਮਾ ਨੂੰ ਭੋਜਨ ਮਿਲਦਾ ਹੈ, ਜਿਸ ਨਾਲ ਉਹ ਅੱਗੇ ਦਾ ਕਠਿਨ ਯਾਤਰਾ ਲਈ ਤਿਆਰ ਹੁੰਦੀ ਹੈ। ਧਰਤੀ 'ਤੇ ਵੀ ਤੇਰਾਂ ਦਿਨ ਤੱਕ ਪਰਿਵਾਰ ਅਤੇ ਰਿਸ਼ਤੇਦਾਰ ਇਕੱਠੇ ਰਹਿੰਦੇ ਹਨ, ਖਾਣਾ ਖਾਂਦੇ ਹਨ, ਬੀਤਿਆ ਸਮੇਂ ਨੂੰ ਯਾਦ ਕਰਦੇ ਅਤੇ ਇੱਕ ਦੂਜੇ ਦਾ ਸਹਾਰਾ ਬਣਦੇ ਹਨ। ਮਹਾਭਾਰਤ ਨਾਲ ਜੁੜੀ ਕਥਾ ਅਨੁਸਾਰ ਸਾਗਰ ਨਾਮ ਦਾ ਇੱਕ ਸ਼ਕਤੀਸ਼ਾਲੀ ਰਾਜਾ ਸੀ, ਜਿਸ ਦੇ ਸੱਠ ਪੁੱਤਰ ਸੱਠ ਹਜ਼ਾਰ ਪੁੱਤਰ ਸਨ। ਉਹਨਾਂ ਨੂੰ ਮੁਕਤੀ ਲਈ ਗੰਗਾ ਵਿੱਚ ਅਸਥੀਆਂ ਦਾ ਹਜ਼ਾਰ ਪੁੱਤਰ ਸਨ। ਉਹਨਾਂ ਦੀ ਮੁਕਤੀ ਲਈ ਗੰਗਾ ਵਿੱਚ ਅਰਥੀਆਂ ਦਾ ਵਿਸਰਜਨ ਕੀਤਾ ਗਿਆ। ਇਸ ਲਈ ਅੱਜ ਵੀ ਅਰਥੀ ਵਿਸਰਜਨ ਦੀ ਪ੍ਰਥਾ ਚੱਲਦੀ ਆ ਰਹੀ ਹੈ। ਇਹ ਸਾਰੀ ਵਿਧੀ ਮਰਨ ਵਾਲੇ ਦੀ ਆਤਮਾ ਨੂੰ ਸ਼ਾਂਤੀ ਦੇਣਾ ਅਤੇ ਪਰਿਵਾਰ ਵੱਲੋਂ ਆਖਰੀ ਵਿਦਾਈ ਦੇਣ ਦਾ ਤਰੀਕਾ ਹਨ, ਤਾਂ ਜੋ ਆਤਮਾ ਪਰਿਵਾਰਕ ਬੰਧਨਾਂ ਤੋਂ ਮੁਕਤ ਹੋ ਕੇ ਮੋਕਸ਼ ਪ੍ਰਾਪਤ ਕਰ ਸਕੇ। ਸਨਾਤਨ ਧਰਮ ਦੀ ਇਹੀ ਗਹਿਰਾਈ ਹੈ ਕਿ ਇੱਥੇ ਮੌਤ ਨੂੰ ਜੀਵਨ ਦਾ ਅੰਤ ਨਹੀਂ, ਸਗੋਂ ਇੱਕ ਨਵੇਂ ਸਫ਼ਰ ਦੀ ਸ਼ੁਰੂਆਤ ਮੰਨਿਆ ਜਾਂਦਾ ਹੈ। ਧਰਤੀ ਤੇ ਯਮਲੋਕ ਤੱਕ ਦਾ ਸਫ਼ਰ, ਜਿਸ ਤੋਂ ਬਾਅਦ ਆਤਮਾ ਮੋਕਸ਼ ਪ੍ਰਾਪਤ ਕਰਦੀ ਹੈ। ਇਸੀ ਯਾਤਰਾ ਨੂੰ ਆਸਾਨ ਬਣਾਉਣ ਲਈ ਸਾਡੇ ਗ੍ਰੰਥਾਂ ਵਿੱਚ ਇਹਨਾਂ ਸਭ ਰਸਮਾਂ ਦਾ ਮਹੱਤਵ ਦਰਸਾਇਆ ਗਿਆ ਹੈ। ਇਸ ਵਿਸ਼ੇ 'ਤੇ ਤੁਹਾਡਾ ਕੀ ਵਿਚਾਰ ਹੈ, ਕਮੈਂਟ ਕਰਕੇ ਦੱਸੋ। ਜੇ ਵੀਡੀਓ ਪਸੰਦ ਆਏ ਆਈ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ।
ਤੇ ਐਸੀ ਹੀ ਅਣਕਹੀਆਂ ਕਹਾਣੀਆਂ, ਅਣਸੁਣੀਆਂ ਕਹਾਣੀਆਂ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।